ਮੰਨ ਲਓ ਮਸ਼ੀਨ ਤੁਸੀਂ ਕਿਸੇ ਵੀ ਜਗ੍ਹਾ ਤੋਂ ਖਰੀਦ ਲਓ, ਪਰ ਤੁਹਾਨੂੰ ਲੈ ਕੇ ਐਸੇ ਜਗ੍ਹਾ ਤੇ ਆਉਣੀ ਪੈਣੀ ਆ। ਮੇਰੇ ਨਾਲ ਬਾਈ ਨਰਿੰਦਰ ਆ, ਡਡਵਿੰਡੀ ਦੇ ਵਿੱਚ ਖੜਾ ਮੈਂ। ਤੁਸੀਂ ਜਿਹੜਾ ਆ ਮਸ਼ੀਨਾਂ ਨਾ, ਜਿਹੜੀਆਂ ਵਿਦੇਸ਼ੀ ਕੰਪਨੀਆਂ ਦੀਆਂ ਮਸ਼ੀਨਾਂ, ਜਿਹੜੀਆਂ ਵੈਕਿਊਮ ਵਾਲੀਆਂ ਮਸ਼ੀਨਾਂ, ਬਿਜਾਈ ਵਾਲੀਆਂ ਮਸ਼ੀਨਾਂ, ਇਹਨਾਂ ਦੇ ਥੱਲੇ ਵਾਲੇ ਪਾਸੇ ਲੱਗਿਆ ਹੋਇਆ ਸਿਸਟਮ ਦੇਖਦੇ ਨਾ, ਜਿਹਦੇ ਕਰਕੇ ਸਿਆੜ ਪਾਉਂਦੀ ਆ, ਇਹ ਸਾਰੇ ਦਾ ਸਾਰਾ ਸਿਸਟਮ ਆ ਬਾਈ ਹੁਣੀ ਲਾਉਂਦੇ ਆ। ਬਾਈ ਜੀ, ਤਕਰੀਬਨ ਸਾਰੀਆਂ ਕੰਪਨੀਆਂ ਦੀਆਂ ਮਸ਼ੀਨਾਂ
ਸਾਰੀਆਂ ਕੰਪ ਸਾਰੀਆਂ ਕੰਪਨੀਆਂ ਦੇ ਵੀਰ ਜੀ।
ਦਾ ਜਿੰਨੀਆਂ ਹੋ ਪਰੇ ਤੱਕ ਸਾਰੀਆਂ ਅਲੱਗ-ਅਲੱਗ ਕੰਪਨੀਆਂ ਦੀਆਂ ਖੜੀਆਂ।
ਹਾਂਜੀ ਹਾਂਜੀ, ਸਾਰੀ ਸਾਰੀਆਂ ਕੰਪਨੀਆਂ ਦੀ, ਜਿੰਨੀਆਂ ਕੰਪਨੀਆਂ ਬਣਾਉਂਦੀਆਂ ਨਾ ਨੋਮੈਟਿਕ ਪਲਾਂਟਰ,
ਜੇ ਤੁਸੀਂ ਇੱਥੇ ਇੱਥੇ ਲੈ ਕੇ ਇੱਥੇ ਲਾ ਦਿੰਨੇ ਆ ਕਿ ਤੁਸੀਂ ਜਾ ਕੇ ਲਾ ਕੇ ਆਉਂਦੇ
ਅਸੀਂ ਜਾ ਕੇ ਵੀ ਲਾ ਦਿੰਦੇ ਹਾਂ। ਜੇ ਕੋਈ ਬੰਦਾ ਦੂਰ ਦਾ ਨਾ, ਆਪਣੇ ਆਊਟ ਆਫ ਏਰੀਆ ਦਾ ਵਾ, ਉਹ ਅਸੀਂ ਜਾ ਕੇ ਵੀ ਲੈ ਆਉਂਦੇ ਹਾਂ।
ਜੀ? ਜੀ ਆਜੋ ਤੁਹਾਨੂੰ ਨਾ ਚੱਲਦਾ ਦਿਖਾਉਂਦੇ ਆ ਸਾਰਾ ਸਿਸਟਮ ਵੀ ਬਾਈ ਜੀ ਹੁਣੀ ਕੀ ਲਾਉਂਦੇ ਆ, ਕਿਵੇਂ ਚੱਲਦਾ। ਪਹਿਲਾਂ ਤਾਂ ਸਫਾਈ ਦੇਖੋ ਬਾਈ ਜੀ, ਸਫਾਈ ਬਹੁਤ ਵਧੀਆ ਆ ਰਹੀ ਆ। ਐਵੇਂ ਮਸ਼ੀਨ ਚੈੱਕ ਕਰਕੇ ਦਿੰਨੇ ਆ।
ਹਾਂਜੀ ਵੀਰ ਜੀ, ਮੈਂ ਮਸ਼ੀਨ ਪੂਰੀ ਐ ਚਾਲੂ ਕਰਾ ਕੇ ਦਿੰਦੇ ਹਾਂ ਜੀ ਖੱਤੇ ਦੇ।
ਆਹ ਦੇਖੋ, ਆਹ ਦੇਖੋ, ਜਿਵੇਂ ਬਿਲਕੁਲ ਜਿਵੇਂ ਪਲਾਸਟਰ ਕੀਤਾ ਹੁੰਦਾ ਐਵੇਂ ਪਲਾਸਟਰ ਕਰਦੀ ਆ ਮਸ਼ੀਨ ਇਹ। ਇਹਦਾ ਮਸ਼ੀਨ ਨੂੰ ਮਾੜਾ ਜਿਹਾ ਰੋਕ ਕੇ ਸਾਨੂੰ ਚੱਕ ਕੇ ਦਿਖਾਓਗੇ ਵੀ ਕੀ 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 ਲੱਗਿਆ, ਕਿਵੇਂ ਲੱਗਿਆ ਹੋਇਆ, ਕੀ ਸਿਸਟਮ ਲੱਗਿਆ ਹੋਇਆ ਇਹਦੇ ਥੱਲੇ ਪਾਸੇ।
ਹਾਂਜੀ ਹਾਂਜੀ ਵੀਰ ਜੀ, ਹਾਂ ਹਾਂਜੀ, ਪੂਰਾ ਪੂਰਾ ਜੀ। ਹਾਂਜੀ
ਤੁਸੀਂ ਮਸ਼ੀਨ ਕਿਸੇ ਵੀ ਜਗ੍ਹਾ ਤੋਂ ਖਰੀਦੋਗੇ ਨਾ, ਪੰਜਾਬ ਦੇ ਵਿੱਚ ਚੱਲਣ ਵਾਲੀਆਂ ਜਿੰਨੀਆਂ ਵੀ ਮਸ਼ੀਨਾਂ, ਵਿਦੇਸ਼ੀ ਮਸ਼ੀਨਾਂ, ਇਟਲੀ ਦੀਆਂ ਮਸ਼ੀਨਾਂ, ਕਿਸੇ ਵੀ ਥਾਂ ਦੀਆਂ ਮਸ਼ੀਨਾਂ, ਉਹ ਬਾਈ ਹੁਣਾਂ ਕੋਲੋਂ ਹੀ ਲੱਗਦਾ ਸਮਾਨ। ਇਹਦੇ ਥੱਲੇ ਵਾਲੇ ਪਾਸੇ ਜਿਹੜਾ ਬੈੱਡ ਬੈੱਡ ਪਲਾਂਟਰ ਆ ਬਾਈ ਜੀ, ਉਹ ਤੁਸੀਂ ਫਿੱਟ ਕਰ ਦਿੰਦੇ।
ਹਾਂਜੀ, ਸਾਰਾ ਜੀ, ਜੋ ਖਾਲਾਂ ਬਣਾਉਂਦਾ ਸਫਾਈ ਵਾਲੀਆਂ ਇਹ ਸਾਰਾ।
ਹਾਂਜੀ, ਉਹ ਹੇਠਲੇ ਆ ਜਿੰਨੇ ਵੀ ਨੌਜਵਾਨ ਆ ਨਾ, ਆਮ ਤੌਰ ਤੇ ਕੀ ਹੁੰਦਾ ਬਾਈ ਹੁਣਾਂ ਨਾਲ, ਇਹਨਾਂ ਦਾ ਨੰਬਰ ਨਹੀਂ ਲੋਕ ਸ਼ੇਅਰ ਨਹੀਂ ਕਰਦੇ ਲੋਕਾਂ ਨੂੰ, ਹਨਾ?
ਹਾਂਜੀ ਸਰ, ਹਾਂਜੀ, ਨੰਬਰ ਨਹੀਂ ਦੇ ਰਹੇ ਜੀ। ਜਿਹੜੇ ਬੰਦੇ ਲਵਾ ਲੈਂਦੇ ਨਾ ਲਾਂਭੋਂ ਆਪਣੇ ਤੋਂ ਲਵਾ ਕੇ, ਉਹ ਮੁੜ ਕੇ ਨੰਬਰ ਨਹੀਂ ਸ਼ੇਅਰ ਕਰਦੇ ਕਿਸੇ ਨਾਲ ਜੀ।
ਹਾਂਜੀ, ਉਹਨਾਂ ਨੂੰ ਐਂ ਲੱਗਦਾ ਵੀ ਸਾਡੀ ਮਸ਼ੀਨ ਆ ਜਿਹੜੀ, ਉਹਦੀ ਕੰਪੀਟੀਸ਼ਨ 'ਚ ਕੋਈ ਮਸ਼ੀਨ ਨਾ ਆ ਜੇ, ਵੀ ਐਸ ਐਸ ਕੁਆਲਿਟੀ ਦੇ ਵਿੱਚ ਕੋਈ ਹੋਰ ਮਸ਼ੀਨ ਕੰਮ ਨਾ ਕਰਨ ਲੱਗ ਜੇ, ਉਹ ਇਸ ਕਰਕੇ ਤੁਹਾਡਾ ਨੰਬਰ ਨਹੀਂ ਸ਼ੇਅਰ ਕਰਦੇ।
ਹਾਂਜੀ ਹਾਂਜੀ ਜੀ, ਆਹ ਦੇਖੋ ਵੀਰ ਜੀ ਹੁਣ। ਹਾਂਜੀ, ਆ ਦੇਖੋ ਬਾਈ ਜੀ ਹੁਣ, ਹੁਣ ਦੇਖੋ ਜੀ ਚੱਕ।
ਇਹਨੂੰ ਚੱਕ ਦੇ, ਲੈਫਟ ਚੱਕ ਦੇ ਬਾਈ ਜੀ। ਹੁਣ ਦਿਖਾਓ ਸਾਨੂੰ ਇਹ ਕੀ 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 ਲਾਉਂਦੇ ਆ ਤੁਸੀਂ। ਆਹ ਲਾਤਾ ਜਿਹੜਾ ਸਫਾਈ ਕਰਦਾ।
ਪਹਿਲਾਂ ਵੀਰ ਜੀ ਇਹ ਸਫਾਈ ਕਰਨ ਵਾਸਤੇ ਸਪਰਿੰਗ ਲਾਉਣੇ ਆ ਨਾਲ ਅਸੀਂ।
ਹਾਂਜੀ,
ਸਪਰਿੰਗ ਜਿਹੜਾ ਆਪਣੇ ਆਪ ਥੋੜਾ ਬਹੁਤ ਮੂਵਮੈਂਟ ਕਰਦਾ ਰਹੀ।
ਠੀਕ ਆ ਜੀ। ਆ ਸ਼ਾਕਰ ਦੇਤਾ ਜੀ ਇਹਨੂੰ ਜੀ।
ਹਾਂਜੀ, ਸ਼ੱਕਰ ਦੇਤਾ ਜੀ। ਉਹਨੂੰ ਬਾਅਦ ਚ ਅਸੀਂ ਬੀਜ ਦੀ ਐਡਜਸਟਮੈਂਟ ਵਾਸਤੇ ਆਹ ਲਾ ਕੇ ਦਿੰਨੇ ਆ ਜੀ। ਇਹ ਬੀਜ ਡੂੰਘਾ ਜਿੰਨਾ ਕੇਰਨਾ ਵਾ, ਉਸੇ ਹਿਸਾਬ ਨਾਲ ਬੀਜ ਡੂੰਘਾ ਕਿਰੂਗਾ ਜੀ।
ਠੀਕ ਆ, ਆਹ ਚੀਜ਼ ਠੀਕ ਹੈ ਜੀ।
ਹਾਂਜੀ, ਆਹ ਚੀਜ਼ ਲਾ ਕੇ ਦਿੰਨੇ ਆ ਜੀ।
ਜੀ
ਉਹਨੂੰ ਬਾਅਦ ਚ ਆਪਾਂ ਬਾਈ ਜਿੱਦਾਂ ਆਮ ਬੰਦੇ ਦਾ ਇਹਨੂੰ ਖੜੇ ਹੋਣ ਲਈ ਨਹੀਂ ਕੁਛ ਮਸ਼ੀਨ ਨੂੰ ਦਿੱਤਾ, ਰੇਹ ਵਗੈਰਾ ਪਾਉਣੀ ਹੁੰਦੀ ਹੈ ਬੰਦੇ ਨੇ, ਤੇ ਰੇਹ ਪਾਉਣ ਵਾਸਤੇ ਆਪਾਂ ਇਹਦੇ ਤੇ ਖੜੇ ਹੋ ਕੇ ਬੰਦਾ ਵਧੀਆ ਤਰੀਕੇ ਨਾਲ ਰੇਹ ਪਾ ਸਕਦਾ ਇਹਦੇ 'ਚ, ਦੇਖ ਸਕਦਾ ਵੀ ਚੱਲ ਰਿਹਾ ਕਿੱਦਾਂ।
ਜੀ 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 ਠੀਕ ਹੈ ਜੀ, ਸਹੀ ਹੈ, ਸਹੀ ਹੋ ਗਿਆ ਜੀ।
ਠੀਕ ਹੈ ਜੀ।
ਜੀ
ਉਹਨੂੰ ਅੱਗੇ ਆਪਾਂ ਦੇਖੋ ਜੀ, ਫਾਲਾ ਆਪਾਂ ਲਾ ਰਹੇ ਤਿੱਖਾ ਜੀ। ਕਈਆਂ ਜਗ੍ਹਾ ਤੇ ਪੈਲੀ ਜ਼ਮੀ ਜ਼ਿਮੀਂਦਾਰ ਘੱਟ ਵਾਹ ਰਿਹਾ ਜੀ।
ਹਾਂਜੀ,
ਇਹ ਪੂਰਾ ਹਲ ਵਾਂਗੂ ਹੀ ਕੰਮ ਕਰੂਗਾ, ਜਿੱਦਾਂ ਹਲ ਲੱਗਦੇ ਆ, ਜੇ ਨਹੀਂ ਵਾਹੀ ਹੋਈ ਤਾਂ ਵੀ ਪੂਰਾ ਕੰਮ ਕਰੂਗਾ ਜੀ।
ਮਤਲਬ ਕਈ ਵਾਰੀ ਬੈੱਡ ਸਾਰੇ ਸੁੱਤੇ ਜੇ ਪਏ ਬੈੱਡ ਪੈ ਜਾਂਦੇ ਆ, ਉਹ ਨਹੀਂ ਪੈਣਗੇ।
ਹਾਂਜੀ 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 ਹਾਂਜੀ
ਹਾਂ, ਬੈੱਡ ਪੂਰਾ ਘੈਂਟ ਪਊਗਾ। ਆ ਜਿਹੜੀ ਬੈੱਡ ਆ ਉਹ ਪੂਰੀ ਤਕੜੀ ਲਾ ਕੇ ਦਿੰਦੇ ਜੀ,
ਹਾਂਜੀ, ਪੂਰੀ ਲਾਤੀ ਜੀ। ਇਹ ਆਪਣੇ ਸਟੇਨਲੈਸ ਜਿੱਦਾਂ ਆਮ ਹਾਰਡ ਲੋਹੇ ਦੀ ਲਾ ਕੇ ਦਿੰਦੇ ਆ ਜੀ, ਆਮ ਟੈਂਪਰ ਲੋਹੇ ਦੀ ਲਾ ਕੇ ਦਿੰਦੇ ਆ, ਨਹੀਂ ਘਸੂਗਾ ਘੱਟ ਜੀ।
ਮਤਲਬ ਘਸੂਗਾ ਵੀ ਨਹੀਂ। ਠੀਕ ਹੈ ਜੀ।
ਇੱਕ ਆਪਾਂ ਮਾਰ ਕੇ ਚੱਕਣ ਵਾਸਤੇ ਆਹ ਚੀਜ਼ ਲਾਣੇ ਆ ਜੀ, ਜਿੱਦਾਂ ਦੋਨੋਂ ਸਾਈਡ ਤੇ ਟਰੈਕਟਰ ਦੀ ਨਿਸ਼ਾਨੀ ਲਾਉਣ ਲਈ ਟਰੈਕਟਰ ਉਸ ਜਗ੍ਹਾ ਤੇ ਚੱਲੂਗਾ।
ਜੀ ਜੀ।
ਜਾਂ ਹਾਈਡ੍ਰੋਲਿਕ ਲਾ ਕੇ ਦਿੰਦੇ ਆ ਜੀ।
ਅੱਛਾ ਅੱਛਾ, ਆਹ ਜਿਹੜਾ ਆ ਆ ਤੁਸੀਂ ਲਾ ਦਿੰਨੇ ਆਹ ਆ ਆ ਮਾਰਕਾ ਜਿਹੜਾ ਹੈਗਾ, ਆਹ ਦੇਖੋ ਇਧਰਲੇ ਪਾਸੇ ਵਾਲਾ ਜਿਹੜਾ ਮਾਰਕਾ, ਇਹ ਹਾਈਡ੍ਰੋਲਿਕ ਆਟੋਮੈਟਿਕ ਟਰੈਕਟਰ ਚ ਚੱਕੀ ਜਾਊਗਾ,
ਹਾਂਜੀ ਹਾਂਜੀ, ਸਾਰਾ ਕੁਝ ਲਾ ਕੇ ਦਿੰਦੇ ਹਾਂਜੀ ਮਾਰਕਾ ਜੀ। ਆਟੋਮੈਟਿਕ ਟਰੈਕਟਰ ਨਾਲ ਹੀ ਟਰੈਕਟਰ ਨਾਲ ਹੀ ਬੰਦੇ ਨੇ ਚੱਕੀ ਜਾਣਾ ਤੇ ਚੱਕੀ ਦਾ ਟਰੈਕਟਰ ਨਾਲ ਹੀ ਛੱਡੀ ਜਾਣਾ ਜੀ।
ਟਰੈਕਟਰ ਨਾਲ ਹੀ ਛੱਡੀ ਜਾਣਾ। ਆਹ ਜਿਹੜਾ ਮਾਰਕਾ ਡਿੱਗ ਰਿਹਾ ਸੀ, ਚੱਕਿਆ ਜਾ ਰਿਹਾ ਸੀ, ਇਹ ਤੁਹਾਡਾ ਲਾਇਆ ਹੋਇਆ।
ਹਾਂਜੀ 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 ਹਾਂਜੀ।
ਹੂੰ।
ਆਹ ਦੇਖੋ ਜੀ, ਇਹ ਇਹਨੂੰ ਆਪੇ ਆ ਜਾਣਾ, ਉਧਰਲਾ ਬੰਨੇ ਫਿਰ ਆਪਣੇ ਆਪ ਹੀ ਚੱਲ ਜਾਣਾ।
ਅੱਛਾ, ਮੈਂ ਤਾਂ ਕਿਹਾ ਕਿਤੇ ਇਹ ਪਹਿਲਾਂ ਮਸ਼ੀਨ ਨਾਲ ਆਉਂਦਾ, ਜਿਹੜੀਆਂ ਮਸ਼ੀਨਾਂ ਨਾਲ ਨਹੀਂ ਆਉਂਦਾ ਉਹਦੇ ਨਾਲ ਤੁਸੀਂ ਲਾ ਦਿੰਦੇ ਆ ਜੀ।
ਨਹੀਂ ਨਹੀਂ, ਹਾਂਜੀ ਹਾਂਜੀ। ਇਹਨੂੰ ਉਹ ਇਹ ਪੱਧਰੇ ਕੇਰਨ ਵਾਸਤੇ ਮਸ਼ੀਨ ਬਣੀ ਹੈ ਨਾ, ਇਹਨੂੰ ਹੋਰ ਸਿਸਟਮ ਆਉਂਦੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਜੇ ਜੇ ਕਿਸੇ ਬੰਦੇ ਦੀ ਮਸ਼ੀਨ ਨਾਲ ਆਉਂਦਾ ਤਾਂ ਠੀਕ ਹੈ, ਜੇ ਕਿਸੇ ਦਾ ਨਹੀਂ ਆਉਂਦਾ ਤਾਂ ਤੁਸੀਂ ਲਾ ਦਿੰਦੇ ਆ।
ਹਾਂਜੀ, ਕਈ ਕੰਪਨੀਆਂ ਦੇ ਆਉਂਦੇ ਆ ਜੀ।
ਹਾਂਜੀ, ਕਈ ਕੰਪਨੀਆਂ ਦੇ ਮੇਰੇ ਹਿਸਾਬ ਨਾਲ ਜਿੰਨਾ ਕੁ ਮੇਰਾ ਅੰਦਾਜ਼ਾ ਮੈਸਚੀ ਉਹਦੇ ਆਉਂਦਾ
ਹਾਂਜੀ ਹਾਂਜੀ। ਫਿਰ ਆਹ ਵੀਰ ਜੀ ਇੱਕ ਆਪਾਂ ਆਈਟਮ ਲਾ ਰਹੇ ਹਾਂ, ਜਿੱਦਾਂ ਆਪਾਂ ਨੂੰ ਰਾਤ ਵੇਲੇ ਬਿਜਾਈ ਕਰਦੇ ਆ ਜੀ, ਇਹਦੇ ਤੇ ਮਿੱਟੀ ਜੰਮਣ ਲੱਗ ਪੈਂਦੀ ਆ ਜੀ।
ਜੀ। ਜੀ ਹਾਂਜੀ।
ਇਹਨੂੰ ਮਿੱਟੀ ਸਾਫ਼ ਕਰਨ ਵਾਸਤੇ ਆਪਾਂ ਸਿਸਟਮ ਲਾ ਦਿੰਦੇ ਵੀ ਟਾਇਰ ਦੀ ਮਿੱਟੀ ਨਾਲੋਂ ਨਾਲ ਇਦਾਂ ਘੁੰਮ ਕੇ ਸਾਫ਼ ਹੁੰਦੀ ਜਾਵੇ।
ਅੱਛਾ, ਇਹ ਪਹਿਲਾਂ ਨਹੀਂ ਆਉਂਦਾ, ਇਹ ਤੁਸੀਂ ਲਾਉਂਦੇ ਆ।
ਪਹਿਲਾਂ ਨਹੀਂ ਆਉਂਦਾ ਜੀ, ਅਸੀਂ ਆ ਅਸੀਂ ਲਾ ਕੇ ਦਿੰਦੇ ਆ ਜੀ।
ਆਹ ਦੇਖੋ ਲੈ, ਆਹ ਲਾ ਦਿੰਦੇ, ਇਹਦੇ ਨਾਲ ਮਿੱਟੀ ਨਹੀਂ ਜੰਮਦੀ ਟਾਇਰਾਂ ਤੇ। ਤੇ ਜੇ ਇਹਨੂੰ ਥੋੜਾ ਬਹੁਤਾ ਫਰਕ ਪਾਉਣਾ, ਫਰਕ ਐਡਜਸਟਮੈਂਟ।
ਐਡਜਸਟਮੈਂਟ ਕਰਨੀ ਆ, ਜਗ੍ਹਾ ਦਿੱਤੀ ਆ ਜੀ ਤੁਹਾਡੇ ਨਾਲ, ਜੇ ਕਸੂਗੀ ਥੱਲੇ ਕਰ ਸਕਦੇ ਆਪਾਂ ਜੀ।
ਹਾਂ, ਜੇ ਪੱਤੀ ਘਸੂਗੀ ਜਾਂ ਟਾਇਰ ਘਸੂਗਾ, ਨੇੜੇ ਕਰੀ ਚਲੋ।
ਹਾਂਜੀ ਹਾਂਜੀ ਹਾਂਜੀ
ਹੋਰ ਵੀ ਬਾਈ ਜੀ ਸੰਦ ਬਣਦੇ ਆ ਤੁਹਾਡੇ ਕੋਲੇ?
ਹਾਂਜੀ। ਹੋਰ ਹਾਂਜੀ ਹੋਰ ਆਪਣੇ ਕੋ ਵੀਰ ਜੀ, ਜਿੱਦਾਂ ਆਪਾਂ ਇਹ ਪਲੋ ਆ ਗਿਆ ਜੀ।
ਮਾੜਾ ਜਿਹਾ ਬਾਕੀ ਦੇ ਸੰਦਾਂ ਬਾਰੇ ਵੀ ਸਾਨੂੰ ਦਿਖਾ ਦਿਓ ਜੀ। ਹਾਂਜੀ, ਆਹ ਆਹ ਜਿਹੜਾ ਪਲਾਉ ਆ, ਇਹ ਇਹ ਸਾਰੇ ਦਾ ਸਾਰਾ ਹੀ ਤੁਸੀਂ ਬਣਾ ਦਿੰਦੇ ਆ
ਹਾਂਜੀ ਹਾਂਜੀ, ਇਹ ਪਲੋ ਆ ਜੀ। ਨਹੀਂ ਨਹੀਂ ਵੀਰ ਜੀ, ਇਹਦੇ ਆਪਾਂ ਕੁਛ ਆਈਟਮਾਂ ਜਿਹੜੀਆਂ ਤਿਆਰ ਕਰ ਦੇਣੀਆਂ ਕੰਪਨੀ ਦੀਆਂ ਕਾਫੀ ਮਹਿੰਗੀਆਂ ਵਾ ਜੀ।
ਜੀ?
ਜਿੱਦਾਂ ਆਹ ਟਰੈਸ਼ ਬੋਰਡ ਇਹਨੂੰ ਬੋਲਦੇ ਆ ਜੀ।
ਹਾਂਜੀ,
ਇਹ ਟਰੈਸ਼ ਬੋਰਡ ਆਪਾਂ ਪੂਰਾ ਕੰਪਲੀਟ ਤਿਆਰ ਕਰਕੇ ਦਿੰਦੇ ਆ ਜੀ।
ਠੀਕ ਹੈ ਜੀ। ਜੀ
ਇਹ ਵੀ ਹਾਰਡ ਪੱਤੀ ਦੇ ਵਿੱਚ ਹੀ ਤਿਆਰ ਕਰਕੇ ਦਿੰਦੇ ਆ ਜੀ।
ਜੀ
ਇੱਕ ਉਹਦੇ ਜਿਹੜਾ ਆਪਣਾ ਰੋਜ਼ ਘਰ ਜਿਹੜੀ ਘਸਾਈ ਵਾਲੀ ਚੀਜ਼ ਆ ਜੀ, ਆਹ ਚੀਜ਼ ਜਿੱਦਾਂ ਫਾਲਾ ਵਾ, ਇਹ ਅਸੀਂ ਆਪਣਾ ਤਿਆਰ ਕਰਕੇ ਦਿੰਦਾ।
ਹਾਂਜੀ ਹਾਂਜੀ।
ਜਿੱਦਾਂ ਕੰਪਨੀ ਦੀ ਫਿਟਿੰਗ ਹੁੰਦੀ ਉਦਾਂ ਹੀ ਫਿਟਿੰਗ ਹੋਏਗੀ ਜੀ।
ਆਹ ਚੀਜ਼ ਆ ਜੀ,
ਅੱਛਾ, ਆ ਆਹ ਆਹ ਚੀਜ਼ ਆਹ ਚੀਜ਼
ਹਾਂਜੀ
ਇਹ ਅਸੀਂ ਆਪ ਤਿਆਰ ਕਰਦੇ ਹਾਂ।
ਅੱਛਾ, ਇਹ ਤੁਹਾਡੇ ਕੋਲੇ ਤਿਆਰ ਹੁੰਦਾ ਜਿਹੜੀ ਚੀਜ਼, ਮਤਲਬ ਇਹ ਵੀ ਪੂਰੇ ਹਾਰਡ ਲੋਹੇ ਦਾ ਇੱਕ ਕਸੂਗਾ
ਹਾਂਜੀ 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 ਹਾਂਜੀ, ਪੂਰਾ ਹਾਰਡ ਲੋਹੇ ਦਾ ਜੀ, ਇੱਦਾਂ ਫਿਟਿੰਗ ਹੋ ਜਾਣਾ ਜੀ। ਇਹ ਦੇਖੋ,
ਇਹ ਕੰਪਨੀ ਵੱਲੋਂ ਬਹੁਤ ਮਹਿੰਗਾ ਵਾ।
ਕੰਪਨੀ ਦਾ ਬਹੁਤ ਕੋਸਟ ਜ਼ਿਆਦਾ ਆ, ਆਪਾਂ ਜੈਨੂਅਨ ਰੇਟ ਦੇ ਉੱਤੇ ਜੋ ਵੀ
ਜੀ। ਜੇ ਕੋਈ ਬੰਦਾ ਆ ਤੁਹਾਡੇ ਕੋਲ ਲੈ ਕੇ ਜਾ ਕੇ ਆਪ ਫਿੱਟ ਕਰ ਕਰ ਸਕਦਾ ਜੀ?
ਬਿਲਕੁਲ ਵਧੀਆ ਤਰੀਕੇ ਨਾਲ ਜੀ, ਜੋ ਕੰਪਨੀ ਦੀ ਫਿਟਿੰਗ ਆ ਉਹ ਹੋ ਜੂਗੀ ਜੀ।
ਇੱਕ ਮੈਂ ਤੁਹਾਡੇ ਯਾਰ ਟਾਇਰ ਵੀ ਲਾ ਦਿੰਦੇ ਆ ਤੁਸੀਂ
ਹਾਂਜੀ, ਟਾਇਰ ਵੀਰ ਜੀ ਆਪਾਂ ਬਣਾਉਂਦੇ ਆ ਆਪ।
ਜੀ?
ਇਹ ਦੋ ਮੰਨੇ ਘੁੰਮ ਕੇ ਕੰਮ ਕਰਦਾ ਜੀ।
ਅੱਛਾ, ਜਿਹੜਾ ਉਹ ਆਪਾਂ ਘੁੰਮਵੇਂ ਅਲਟਾਵਿਆਂ ਤੇ ਹਨਾ, ਹਾਂ ਟਾਇਰ ਹੁੰਦਾ, ਤੇ ਟਾਇਰ ਜੇ ਉਦਾਂ ਆਪਾਂ ਲਵਾਉਂਦੇ ਮਹਿੰਗਾ ਬਹੁਤ ਪੈਂਦਾ, ਮਤਲਬ ਤੁਸੀਂ ਜੈਨੂਅਨ ਰੇਟ 'ਚ ਇਹ ਕੰਮ ਕਰ ਦਿੰਦੇ।
ਆ ਹਾਂਜੀ, ਇੱਕ ਘੁੰਮਵੇਂ। ਹਾਂਜੀ ਹਾਂਜੀ, ਬਹੁਤ ਮਹਿੰਗਾ। ਹਾਂਜੀ ਹਾਂਜੀ, ਜੈਨੂਅਨ ਰੇਟ ਤੇ। ਹਾਂਜੀ ਵੀਰ ਜੀ,
ਇੱਕ ਨਾ ਮੈਂ ਤੇਰੇ ਹਲ ਚਲਾ ਕੇ ਦੇਖੇ, ਮੈਨੂੰ ਹਲ ਬਹੁਤ ਵਧੀਆ ਲੱਗੇ ਬਾਈ ਤੇਰੇ। ਆਹ ਹਲ, ਇਹ ਹਲ ਮੈਨੂੰ ਵਧੀਆ ਲੱਗੇ।
ਹਾਂਜੀ ਵੀਰ ਜੀ,
ਚਲੋ ਫੋਲਡ ਤਾਂ ਹੁੰਦੇ ਹੀ ਹੁੰਦੇ ਆ, ਇਹ ਸਪਰਿੰਗਾਂ ਵਾਲੇ ਆ ਇਹ।
ਹਾਂਜੀ ਹਾਂਜੀ ਹਾਂਜੀ, ਸਪਰਿੰਗਾਂ ਵਾਲੇ ਆ ਜੀ। ਇਹ ਕੋਈ ਥੱਲੇ ਮੰਨ ਲਓ ਹਾਰਡ ਚੀਜ਼ ਆ ਵੀ ਜਾਂਦੀ ਹੈ ਕਿਸੇ ਵੇਲੇ ਤੇ ਆਪਾਂ ਇਹ ਪਿੱਛੇ ਨੂੰ ਹੋ ਜਾਣਗੇ ਜੀ।
ਹਾਂਜੀ, ਤੇ ਪਿੱਛੇ ਹਟ ਜਾਂਦੇ ਆ ਜੀ। ਇੱਕ ਤੁਸੀਂ ਮੈਨੂੰ ਹੋਰ ਪਤਾ ਨਹੀਂ ਕੀ ਆਂਦੇ ਸੀ, ਕੀ ਲਾ ਕੇ ਤਾ ਸਪੈਸ਼ਲ
ਇਹ ਆ ਕਬਜ਼ਾ ਇੱਕ ਸਪੈਸ਼ਲ ਲਾਇਆ ਜੀ ਆਪਾਂ, ਜਿੱਦਾਂ ਕਿੰਗ ਪੈਨ ਲਾ ਕੇ ਨਾ ਜੀ, ਆਪਣੇ ਜੀ ਕਿੰਗ ਪੈਨ ਲਾਉਨੇ ਆ।
ਜੀ? ਜੀ
ਟਰੱਕ ਦੀ ਕਿੰਗ ਪਿੰਨ ਹੁੰਦੀ ਆ, ਉਹਦਾ ਪੂਰਾ ਜੁਗਾੜ ਸਿਸਟਮ ਬਣਵਾ ਕੇ ਆਪਾਂ ਸੀ ਐਨ ਸੀ ਕਟਿੰਗ ਤੇ ਇਹ ਕਬਜ਼ਾ ਲਵਾਇਆ ਵਾ ਜੀ।
ਜੀ ਜੀ।
ਤੇ ਜਿਹੜਾ ਇਹਨੂੰ ਆਹ ਜਿਹੜੇ ਆ ਆਪਣੇ ਤੇਰਾਂ ਤੋਂ ਪੰਦਰਾਂ ਆ, ਗਿਆਰਾਂ ਤੋਂ ਪੰਦਰਾਂ ਬਣ ਜਾਂਦੇ ਆ ਦੋਨੋਂ ਸਾਈਡਾਂ।
ਗਿਆਰਾਂ ਤੋਂ ਜਦੋਂ ਪੰਦਰਾਂ ਬਣਨਗੇ ਤਾਂ ਜੇ ਇਹਦੇ ਤੇ ਜਿਹੜਾ ਟਰੈਕਟਰ ਦਾ ਜ਼ੋਰ ਪਊਗਾ ਉਹਦੇ ਨਾਲ ਇਹ ਮਤਲਬ ਟੁੱਟੂਗਾ ਨਹੀਂ।
ਹਾਂਜੀ, ਨਹੀਂ ਟੁੱਟ ਹਿੱਲੂਗਾ ਨਹੀਂ। ਹਾਂਜੀ, ਹਿੱਲੂਗਾ ਨਹੀਂ ਜੀ।
ਹਾਂ, ਵੀ ਜੇ ਆਪਾਂ ਇੱਥੇ ਮਾੜਾ ਬੁਸ਼ ਲਾ ਦਿਆਂਗੇ ਤਾਂ ਟਰੈਕਟਰ ਜਦੋਂ ਪੰਦਰਾਂ ਬਣਾਵਾਂਗੇ
ਇਹ ਕਸਾਈ ਵੀ ਜਾਰੀ ਹੋਊਗੀ ਤੇ ਬੁੱਚ ਟੁੱਟਣ ਦਾ ਵੀ ਖਤਰਾ ਰਹੂਗਾ ਜੀ।
ਟੁੱਟਣ ਦਾ ਵੀ ਤੇ ਡੱਕ ਡੱਕ ਵੀ ਵੱਜਣ ਲੱਗ ਜੂਗਾ, ਹਨਾ, ਜਲਦੀ ਵੱਜਣ ਲੱਗ ਜੂਗਾ।
ਇਹ ਡੱਕ ਡੱਕ ਹੋ ਜੀ। ਹਾਂਜੀ ਹਾਂਜੀ ਹਾਂਜੀ
ਜੇ ਮਜ਼ਬੂਤ ਲੱਗਿਆ ਹੋਇਆ ਤਾਂ ਖਰਾਬ ਨਹੀਂ ਹੋਊਗਾ।
ਹਾਂਜੀ ਵੀਰ ਜੀ,
ਅੱਛਾ, ਇਹ ਇਹ ਸਾਰਾ ਕੰਪਲੀਟ ਸੈੱਟ ਹੀ ਹਲ ਤੁਸੀਂ ਬਣਾ ਦਿੰਦੇ ਆ?
ਇਹ ਪੂਰਾ, ਹਾਂਜੀ, ਪੂਰਾ ਕੰਪਲੀਟ ਸੈੱਟ ਜੀ।
ਕੰਪਲੀਟ ਹੀ ਤੁਸੀਂ ਬਣਾ ਦਿੰਦੇ ਆ।
ਹਾਂਜੀ ਹਾਂਜੀ
ਇੱਕ ਉਹ ਮਗਰਲੇ ਪਾਸੇ ਪਲੰਟਰ ਖੜਾ, ਉਹ ਵੀ ਤੁਹਾਡਾ ਬਣਿਆ ਹੋਇਆ ਜੀ?
ਹਾਂਜੀ ਹਾਂਜੀ ਹਾਂਜੀ, ਉਹ ਆਪਣਾ ਬਣਿਆ ਹੈ ਜੀ।
ਆ ਜਾਓ, ਉਹ ਵੀ ਦਿਖਾ ਦਈਏ ਪ੍ਰੀਤ। ਜਿਹੜੇ ਬੰਦੇ ਥੱਲੇ ਦੇਖ ਕੇ ਪੁੱਤ ਥੱਲੇ ਗਾਰਾ ਆ ਆਹ ਪਲਾਂਟਰ ਵੀ ਤੁਸੀਂ ਬਣਾ ਦਿੰਦੇ ਆ?
ਹਾਂਜੀ, ਪਲਾਂਟਰ ਬਣਾਉਂਦੇ ਆ ਜੀ ਇਹ
ਇਹ ਇਹ ਪਲਾਂਟਰ ਜਿਵੇਂ ਆਮ ਲੋਕਾਂ ਨੇ ਆਪਣਾ ਨਾ ਪਲਾਂਟਰ ਮਾਰ ਕੇ ਬੀਜਣੇ ਹੁੰਦਾ, ਪੁਦੀਨਾ ਬੀਜਣਾ।
ਆਪ। ਹਾਂਜੀ, ਨਹੀਂ, ਆਪ ਜਿੱਦਾਂ ਸਾਡੇ ਏਰੀਏ 'ਚ ਆਲੂ ਬਹੁਤ ਲੱਗਦਾ ਜੀ।
ਅੱਛਾ, ਡਾਇਰੈਕਟ ਪਲਾਂਟਰ ਨਾਲ ਹੀ ਆਲੂ ਲੱਗਦਾ
ਨਹੀਂ ਨਹੀਂ, ਇਹ ਮਾਰ ਕੇ ਨਾ ਲੱਗਦਾ ਜੀ। ਪਹਿਲਾਂ ਮਾਰਕਾ ਲਾ ਦੇਣਾ, ਫਿਰ ਇਹਨੂੰ ਖਾਲ ਪਾਉਣੀਆਂ ਨੇ, ਜਿੱਦਾਂ ਖਾਲਾਂ ਪਾਉਣੀਆਂ।
ਜੀ?
ਆਹ ਦੇਖੋ ਇਧਰ ਆਲੂ ਤਿਆਰ ਆ।
ਆਹ ਆ ਬਾਈ ਆਹ ਬੱਟਾਂ ਪਾਉਂਦੀ ਆ ਹਨਾ ਇਹ?
ਹਾਂਜੀ, ਆਪਾਂ ਜਿਹੜਾ ਰੇਜਰ ਤਿਆਰ ਕਰਦੇ ਆ ਨਾ, ਇਹ ਦੇਖੋ ਜੀ, ਹੁਣ ਜਿੱਦਾਂ ਆਪਣੇ ਪਲਾਂਟਰ ਤਿਆਰ ਕਰਦੇ, ਪਲਾਂਟਰ ਤਿਆਰ ਮਸ਼ੀਨਾਂ, ਉਸੇ ਵਾਂਗੂ ਹੀ ਆਪਣਾ ਪੂਰਾ ਤਿਆਰ ਕਰਦੀ ਹੈ ਬੈੱਡ ਜੀ।
ਹਾਂ ਹਾਂਜੀ, ਮਤਲਬ ਜਿਵੇਂ ਬਹੁਤ ਸਚਿਆਰੀ ਬੁੜੀ ਦਾ ਨਾ ਬਨੇਰੇ ਲਿਪੇ ਹੁੰਦੇ ਆ, ਉਵੇਂ ਬਣਾ ਦਿੰਦੀ ਆ, ਉਵੇਂ ਚੀਜ਼ ਬਣਾਉਂਦੀ ਆ। ਇਸ ਕਰਕੇ ਬਾਈ ਹੁਣਾਂ ਕੋਲ ਡਡਵਿੰਡੀ ਆਉਂਦੇ ਆ ਲੋਕ। ਕਈਆਂ ਨੇ ਟਿਊਬਰ ਲਾਉਣਾ, ਉਹ ਵੀ ਉਵੇਂ ਲੱਗਦਾ।
ਹਾਂਜੀ ਹਾਂਜੀ।
ਕਈ ਬੰਦੇ ਮਾਰ ਕੇ ਨਾ ਆਲੂ ਹੱਥੀਂ ਵਿਛਾ ਕੇ ਤੇ ਉਹ ਇਹਦੇ ਨਾਲ ਵੱਟਾਂ ਪਾਉਂਦੇ ਆ
ਇੱਥੇ ਆਪਣੇ ਇੱਥੇ ਜਿਹੜਾ ਨਾ ਦੁਆਬਾ ਬੈਲਟ ਆ ਜੀ, ਇਹਦੇ ਵਿੱਚ ਮਾਰਕੇ ਨਾਲ ਹੀ ਲੱਗਦਾ ਜ਼ਿਆਦਾਤਰ, ਮਸ਼ੀਨਾਂ ਨਾਲ ਘੱਟ ਲੱਗਦਾ।
ਜੀ। ਅੱਛਾ ਜੀ
ਲੇਬਰ ਨਾਲ ਪਹਿਲਾਂ ਮਾਰਕਾ ਲਾ ਕੇ ਫਿਰ ਲੇਬਰ ਸੁੱਟ ਦਿੰਦੀ ਆ, ਉੱਪਰੋਂ ਆ ਇਹ ਬੈੱਡ ਜਿਹੜਾ ਆਪਣਾ ਬੈੱਡ ਤਿਆਰ ਕਰ ਦਿੰਦਾ ਵਾ ਖਾਲਾਂ।
ਜੀ, ਠੀਕ ਹੈ। ਤੇ ਜਿਹੜੀ ਬਾਈ ਜੀ ਉਹ ਆਪਾਂ ਮਸ਼ੀਨਾਂ ਦੇ ਉਹ ਸਿਸਟਮ ਲਾਉਂਦੇ ਆ ਆਪਾਂ, ਉਹਨੂੰ ਕੀ ਬੋਲਦੇ ਕੀ ਆ ਵੀ ਕੀ ਆ ਉਹ ਬੈੱਡ ਬਣਾਉਣ ਵਾਲਾ ਜਿਹੜਾ ਬੈੱਡ ਪਲਾਂਟਰ ਹੀ ਆ ਜਿਹੜਾ ਥੱਲੇ ਲੱਗ ਜਾਂਦਾ ਹਨਾ, ਉਹ ਕਿੰਨੇ ਚਿਰ ਚ ਬੰਦਾ ਤੁਹਾਨੂੰ ਸੰਪਰਕ ਕਰੇ, ਕਿੰਨੇ ਚਿਰ ਚ ਲਾ ਦਿਓਗੇ?
ਆਪਾਂ ਬੈੱਡ ਬੋਲਦੇ ਜੀ ਉਹਨੂੰ। ਹਾਂਜੀ ਮ ਹਾਂਜੀ, ਬੈੱਡ ਪਲਾਂਟਰ ਆ ਜੀ ਜਿੱਦਾਂ। ਹਾਂਜੀ,
ਕਿਉਂਕਿ ਹੁਣ ਸੀਜ਼ਨ ਆ।
ਅਸੀਂ ਹਾਂਜੀ ਜਿੱਦਾਂ ਸੀਜ਼ਨ ਆਵੇ ਆਪਾਂ ਜਿੱਦਣ ਸੰਪਰਕ ਕਰਦਾ ਤੀਜੇ ਤੋਂ ਚੌਥੇ ਦਿਨ ਦੇ ਵਿੱਚ ਵਿੱਚ ਲਾ ਦਿੰਦੇ ਹਾਂ ਜੀ।
ਜੇ ਹੁਣ ਬੰਦਾ ਹੀ ਦੂਰ ਦਾ, ਹੁਣ ਡਡਵਿੰਡੀ ਤਾਂ ਦੂਰ ਬਹੁਤ ਆ ਕਈਆਂ ਨੂੰ, ਤੇ ਉਹਨਾਂ ਨੇ ਲਵਾਉਣਾ ਵੀ ਜ਼ਰੂਰੀ ਆ, ਉਹਦੇ ਲਈ ਉੱਥੇ ਜਾ ਕੇ ਲਾ ਦੋਗੇ?
ਹਾਂਜੀ, ਅਸੀਂ ਬਾਹਰ ਜਾ ਕੇ ਵੀ ਲਾਏ ਆਉਂਦੇ ਹਾਂ ਜੀ, ਜਮਨਾ ਨਗਰ ਤੱਕ ਅਸੀਂ ਲਾਏ ਹਾਂ ਅੱਗੇ।
ਅੱਛਾ, ਤੁਸੀਂ ਕਿਤੇ ਵੀ ਮੰਨ ਲਓ, ਮੰਨ ਕੇ ਚਲੋ ਯਾਰ ਤੁਸੀਂ ਕਿਤੇ ਵੀ ਬੈਠੇ ਆ, ਤੁਸੀਂ ਕਿਤੋਂ ਵੀ ਮਸ਼ੀਨ ਖਰੀਦੀ ਆ, ਤੁਸੀਂ ਵੀਰੇ ਉਹਨਾਂ ਦਾ ਨੰਬਰ ਜ਼ਰੂਰ ਨੋਟ ਕਰ ਲਓ। ਜੇ ਤਾਂ ਦੇਖੋ ਮੈਂ ਤੁਹਾਨੂੰ ਦੱਸਦਾ ਗੱਲ, ਮੇਰਾ ਤਜਰਬਾ ਹੈ, ਅਸੀਂ ਆਪ ਵੀ ਸਰੋਂ ਬਿਜਵਾਉਂਦੇ ਆ ਇਸ ਤਰ੍ਹਾਂ ਦੀਆਂ ਮਸ਼ੀਨਾਂ ਦੇ ਨਾਲ, ਅਸੀਂ ਆਪ ਵੀ ਮੱਕੀ ਬਿਜਵਾਉਂਦੇ ਆ, ਤਾਂ ਬੈਠਵੇਂ ਜੇ ਬੈੱਡ ਪੈਂਦੇ ਆ ਬਾਈ। ਜਿਹੜੀ ਆਹ ਬੈੱਡ ਆ ਨਾ, ਜੇ ਜਿਹੜਾ ਬੈੱਡ ਆਹ ਪਿਆ ਦੇਖਿਆ, ਇਹ ਬੈੱਡ ਨਹੀਂ ਪੈਂਦਾ ਵੇਖਿਆ। ਆਮ ਤੁਸੀਂ ਵੀ ਬਿਜਵਾਉਂਦੇ ਹੋਵੋਗੇ, ਬੀਜਦੇ ਵੀ ਹੋਵੋਗੇ, ਤੁਹਾਡੀਆਂ ਮਸ਼ੀਨਾਂ ਨੇ ਆਹ ਬੈੱਡ ਨਹੀਂ ਪਾਏ ਹੋਣੇ।
ਜੇ ਇਹ ਪਾਏ ਹੋਣਗੇ ਜਾਂ ਪਏ ਦੇਖੇ ਹੋਣਗੇ ਤਾਂ ਉਹ ਡਡਵਿੰਡੀ ਵਾਲਿਆਂ ਦਾ ਪਲਾਂਟਰ ਲੱਗਿਆ ਵਾ ਹੋਊਗਾ, ਫੇਰ ਪਏ ਹੋਣਗੇ।
ਹਾਂਜੀ ਹਾਂਜੀ ਹਾਂਜੀ
ਤੇ ਪਰ ਆਮ ਇਹਨਾਂ ਨੂੰ ਮਾਰ ਇੱਥੇ ਪੈ ਜਾਂਦੀ ਹੈ, ਜਿਹੜਾ ਬੰਦਾ ਮਸ਼ੀਨ ਵਾਲਾ ਲਵਾ ਕੇ ਲੈ ਜਾਂਦਾ ਉਹ ਮੁੜ ਕੇ ਦੂਜੇ ਨੂੰ ਨੰਬਰ ਨਹੀਂ ਦਿੰਦਾ, ਉਹ ਕਹਿੰਦਾ ਮੇਰੇ ਵਾਲੀ ਕੁਆਲਿਟੀ ਕਿਸੇ ਕੋਲੇ ਹੋਰ ਨਾ ਆ ਜੇ।
ਬਿਲਕੁਲ ਜੀ।
ਇਹਨਾਂ ਦੀ ਕੁਆਲਿਟੀ ਕੋਈ ਇਹਨਾਂ ਨੂੰ ਮਾਰ ਪਾਈ ਜਾਂਦੀ ਹੈ। ਬਾਈ ਜੀ, ਤੁਸੀਂ ਆਹ ਮਸ਼ੀਨਾਂ ਨਾਲ ਕਿਰਾਏ ਤੇ ਵੀ ਕੰਮ ਕਰਦੇ ਆ ਇੱਥੇ?
ਹਾਂਜੀ ਵੀਰ ਜੀ, ਆਪਣੇ ਕੋਲ ਚਾਰ ਮਸ਼ੀਨਾਂ ਆਪਣੀਆਂ।
ਜੀ
ਜੇ ਕੋਈ ਵੀ ਆਪਾਂ ਨਵਾਂ ਸਿਸਟਮ ਕਰਨਾ, ਪਹਿਲਾਂ ਆਪਣੀ ਮਸ਼ੀਨ ਤੇ ਉਹਨੂੰ ਟਰਾਇਲ ਕਰਦੇ ਹਾਂ, ਫਿਰ ਉਹਨੂੰ ਮਾਰਕੀਟ 'ਚ ਕਰਦੇ ਹਾਂ ਜੀ।
ਜੀ। ਮਤਲਬ ਜੇ ਕਿਸੇ ਬੰਦੇ ਨੇ ਮੱਕੀ ਬਿਜਾਉਣੀ ਆ, ਮੂੰਗੀ ਬਿਜਵਾਉਣੀ ਆ, ਪਲਾਂਟਰ ਨਾਲ ਕੁਝ ਵੀ ਕਰਵਾਉਣਾ, ਗਾਂਹ ਵਾਲੇ ਸੀਜ਼ਨ 'ਚ ਸਰੋਂ ਬਿਜਵਾਇਆ ਕਰਨੀ, ਕੁਝ ਵੀ, ਉਹ ਵੀ ਤੁਹਾਡੇ ਨਾਲ ਸੰਪਰਕ ਇੱਧਰਲੇ ਏਰੀਏ ਵਾਲੇ ਕਰ ਲੈਣ ਤੁਹਾਡੇ ਨਾਲ।
ਹਾਂ ਹਾਂਜੀ, ਸੰਪਰਕ। ਹਾਂਜੀ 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 ਹਾਂਜੀ।
ਤੁਹਾਡੇ ਕੋਲ ਚਾਰ ਪੰਜ ਮਸ਼ੀਨਾਂ ਹੈਗੀਆਂ ਤੇ ਨਾਲ ਕੰਪਿਊਟਰ ਕਿਰਾਏ ਦਾ ਵੀ ਕੰਮ ਕਰਦੇ ਆ?
ਚਾਰ ਮਸ਼ੀਨਾਂ ਆਪਣੇ ਕੋਲ ਜੀ ਆਪਣੀਆਂ, ਕੰਪਿਊਟਰ ਕਰਾਹੇ ਆਪਣੇ ਕੋਲ ਤੇ ਆਪਣੇ ਰਿਵਰਸੀਬਲ ਪਲੋ ਆ, ਜਿੱਦਾਂ ਮਰਚਰ ਵਗੈਰਾ ਸਾਰਾ ਆਪਾਂ ਜਿੱਦਾਂ ਆਲੂ ਵਾਲੇ ਖੇਤ ਤਿਆਰ ਕਰਕੇ ਵੀ ਦਿੰਦੇ ਪੂਰੇ।
ਜੀ ਜੀ। ਮਤਲਬ ਜੇ ਆਉਣ ਵਾਲੇ ਤੁਸੀਂ ਨੇੜੇ ਤੇੜੇ ਦੇ ਡਡਵਿੰਡੀ ਦੇ ਨੇੜੇ ਤੇੜੇ ਦੇ ਸੱਜਣ, ਤਾਂ ਤੁਸੀਂ ਕਿਸੇ ਵੀ ਸੱਜਣ ਨੇ ਪੂਰਾ ਬਾਣ ਹੀ ਤਿਆਰ ਕਰਵਾਉਣਾ ਉਹ ਵੀ ਕਰ ਦਿੰਦੇ ਆ, ਕੰਪਿਊਟਰ ਕਰਾ ਲਵਾਉਣਾ ਉਹ ਵੀ ਕਰ ਦਿੰਦੇ ਆ। ਜੇ ਤੁਸੀਂ ਆਹ ਮਸ਼ੀਨਾਂ ਨਾਲ ਬਿਜਾਈ ਕਰਾਉਣੀ ਹੈ ਤਾਂ ਵੀ ਕਰ ਦਿੰਦੇ ਆ, ਜੇ ਆਹ ਮਸ਼ੀਨਾਂ ਦੇ ਬੈੱਡ ਪਲਾਂਟਰ ਲਵਾਉਣਾ ਤਾਂ ਵੀ ਲਾ ਦਿੰਦੇ ਆ ਬਾਈ ਹੁਣੀ। ਤੇ ਬਾਈ ਹੁਣੀ ਹੋਰ ਵੀ ਮਤਲਬ ਜੋ ਸੰਦ ਇਹ ਤਿਆਰ ਕਰ ਦਿੰਦੇ ਆ ਉਹ ਕਿਸੇ ਬੰਦੇ ਤੋਂ ਸੰਦ ਨਹੀਂ ਤਿਆਰ ਹੁੰਦਾ। ਆਪਾਂ ਵਰਕਸ਼ਾਪ ਤੇ ਚੱਲ ਕੇ ਤੁਹਾਨੂੰ ਦਿਖਾਉਂਦੇ ਆ, ਇੱਕ ਦੋ ਆਈਟਮਾਂ ਇਹੋ ਜਿਹੀਆਂ ਤਿਆਰ ਕੀਤੀਆਂ ਹੋਈਆਂ ਜਿਹੜੀਆਂ ਕਿਸੇ ਬੰਦੇ ਤੋਂ ਨਹੀਂ ਤਿਆਰ ਹੁੰਦੀਆਂ। ਬਾਕੀ ਜਿਹੜੀ ਆਹ ਚੀਜ਼ ਆ, ਜਿਹੜੇ ਆ ਪੁਰਜੇ ਲੱਗੇ ਆ ਨਾ, ਇਹਨਾਂ ਬਾਰੇ ਵੀ ਇਕੱਲੇ ਇਕੱਲੇ ਬਾਰੇ ਜਾਣਕਾਰੀ ਆਪਾਂ ਵਰਕਸ਼ਾਪ ਤੇ ਚੱਲ ਕੇ ਦਿੰਨੇ ਆ।
ਜਿੰਨਾ ਸਾਰਾ ਸਮਾਨ ਆ ਇਹ ਆਪਣਾ ਲੱਗਦਾ ਵਾ।
ਹਾਂਜੀ।
ਆ ਇੱਧਰ ਸਾਰਾ ਜੋ ਅਸੈਸਰੀ ਸਾਰੀ ਇਹ ਲੱਗਦੀ ਹੈ ਜੀ।
ਆ ਆਹ ਆਹ ਇੱਕ ਤਾਂ ਆਹ ਤਾਂ ਮੇਨ ਆ ਜਿਹੜੀਆਂ ਖਾਲੇ ਪਾਉਂਦੀਆਂ, ਜਿਹੜੀਆਂ ਖਾਲੇ ਪਾਉਂਦੀਆਂ ਲੋਕਾਂ ਨੇ ਦੇਖੀਆਂ।
ਆਹ ਮੇਨ ਆ ਜੀ। ਹਾਂਜੀ ਹਾਂਜੀ, ਖਾਲੇ ਪਾਉਂਦੀਆਂ ਜੀ। ਹਾਂਜੀ ਹਾਂਜੀ ਹਾਂਜੀ।
ਆ ਆਹ ਕੀ ਲੱਗਦਾ ਜੀ ਇਹਦੇ ਵਿੱਚ?
ਇਹ ਜਿੱਦਾਂ ਨਾ ਆਪਾਂ ਨੂੰ ਬੀ ਉੱਚਾ ਕਰਨਾ ਪੈਂਦਾ ਨਾ, ਇਹ ਪੱਧਰੇ ਕੇਰਨ ਵਾਸਤੇ ਹੈ ਵੀਰ ਜੀ।
ਠੀਕ ਹੈ ਜੀ,
ਮੱਕ ਇਹ ਮਸ਼ੀਨ ਪੱਧਰੇ ਕੇਰਨ ਵਾਸਤੇ ਬਣੀ ਸੀਗੀ।
ਠੀਕ ਹੈ ਜੀ।
ਆਪਾਂ ਇਹਨੂੰ ਬੀ ਨੂੰ ਉੱਚਾ ਕਰਨ ਲਈ ਇਹ ਚੀਜ਼ ਲਾਉਣੇ ਆ ਆਪਣਾ ਸਿਸਟਮ ਬਣਾ ਕੇ।
ਤੇ ਆਹ ਬੁਸ਼,
ਇਹ ਸਾਰਾ ਕੁਝ ਇਹਨਾਂ ਦੇ ਨਾਲ ਹੀ ਲੱਗਦਾ ਜੀ, ਇਸ ਚੀਜ਼ ਦੇ ਨਾਲ ਆਪਣਾ ਬੀ ਉੱਚਾ ਕਰਨ ਵਾਸਤੇ ਸਾਰਾ ਕੁਝ ਲੱਗ ਰਿਹਾ ਜੀ।
ਆਹ ਸਾਰੇ ਇੰਨਾ ਕੁਛ ਲਾਉਣਾ ਪੈਂਦਾ ਆਪਾਂ ਨੂੰ।
ਹਾਂਜੀ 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 ਵੀਰ ਜੀ। ਆਹ ਸਪਰਿੰਗ ਪਿੱਛੇ ਸਫਾਈ ਕਰਨ ਵਾਸਤੇ ਜਿੱਦਾਂ ਰੋਟਾਵੇਟਰ ਨੂੰ ਲੱਗੇ ਹੁੰਦੇ ਆ, ਉਸ ਤਰੀਕੇ ਨਾਲ ਇਹ ਫੱਟੇ ਬਣਾ ਕੇ ਆਪਣਾ ਸਾਰਾ ਪਾਟਰਨ ਬਣਾ ਵਾ।
ਅੱਛਾ। ਤੇ ਆ ਆ ਆ ਕੀ ਆ ਜੀ?
ਇਹ ਜੈਕ ਆ ਵੀਰ ਜੀ, ਜਿੱਦਾਂ ਇਹਦੇ ਦੋ ਮੰਨੇ ਮਾਰ ਕੇ ਲੱਗਦੇ ਆ, ਦੋ ਮੰਨੇ ਮਾਰ ਕੇ ਨੂੰ ਆਪਾਂ ਨੂੰ ਇੱਧਰ ਉੱਧਰ ਚੁੱਕਣ ਵਾਸਤੇ ਜੈਕ ਲਾਉਣੇ ਆ ਅਸੀਂ ਜੀ ਅੱਗੇ।
ਜੀ ਜੀ। ਕਹਿਣ ਤੋਂ ਭਾਵ ਆ ਜਿਹੜੀ ਮਸ਼ੀਨ ਤੁਸੀਂ ਚੱਲਦੀ ਦੇਖੀ ਆ ਉਹਦੇ ਆਹ ਸਾਰਾ ਕੁਝ ਲੱਗਿਆ ਹੋਇਆ।
ਹਾਂਜੀ ਸਰ।
ਜੇ ਕੋਈ ਵੀ ਬੰਦਾ, ਇੱਕ ਮੈਂ ਤੁਹਾਡੇ ਉੱਥੇ ਉਹ ਮਸ਼ੀਨ ਦੇਖੀ ਸੀ, ਉਹ ਮਾੜਾ ਜਿਹਾ ਉਹ ਜਾਣਕਾਰੀ ਦੇ ਦੋਗੇ, ਉਹ ਕੀ ਮਸ਼ੀਨ, ਆਹ ਮਸ਼ੀਨ ਕਿਹੜੀ ਬਣਦੀ ਆ, ਆਹ ਆਹ ਕਾਹਦੇ ਵਾਸਤੇ ਬਣੀ ਜਾਂਦਾ?
ਹਾਂਜੀ ਹਾਂਜੀ ਜੀ। ਇਹ ਵੀਰ ਜੀ ਜਿੱਦਾਂ ਆਪਣੇ ਪੰਜਾਬ ਦੇ ਵਿੱਚ ਬੌਬੀ ਖਰਬੂਜਾ ਲੱਗਦਾ ਜੀ, ਉਹਦੇ ਵਾਸਤੇ ਪਹਿਲਾਂ ਇਹ ਮਲਚਿੰਗ ਕਰਦੀ ਆ ਜੀ।
ਹਾਂਜੀ।
ਇਹ ਬੈੱਡ ਬਣਾਉਂਦੀ ਆ ਤੇ ਨਾਲ ਤਰਪਾਲ ਵਿਛਾ ਕੇ ਪਿੱਛੇ ਨਿਸ਼ਾਨੀਆਂ ਲਾਉਂਦੀ ਆ ਜੀ ਨਾਲੋਂ ਨਾਲ, ਉਹਦੇ ਵਿੱਚ ਬੌਬੀ ਖਰਬੂਜਾ ਲੱਗਦਾ ਜੀ।
ਅੱਛਾ ਅੱਛਾ, ਇਹ ਮਸ਼ੀਨ ਨਾਲੇ ਮਲਚ ਕਰੂਗੀ, ਨਾਲੇ ਬੈੱਡ ਪਾਊਗੀ, ਨਾਲੇ ਤਰਪਾਲ ਵਿਛਾਊਗੀ, ਨਾਲੇ ਨਿਸ਼ਾਨੀਆਂ ਲਾਊਗੀ।
ਹਾਂਜੀ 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 ਹਾਂਜੀ। ਮੈਂ
ਤਰਪਾਲ ਦੇ ਵਿੱਚ ਹੀ ਨਿਸ਼ਾਨੀਆਂ ਲਾਈ ਜਾਊਗੀ ਤੇ ਉਹਦੇ ਵਿੱਚ ਖਰਬੂਜਾ ਲੱਗੂਗਾ।
ਤਰਪਾਲੀ ਦੇ ਵਿੱਚ ਹੀ ਨਿਸ਼ਾਨੀਆਂ ਲੱਗੂਗੀ ਜੀ, ਉਹਦੇ ਵਿੱਚ ਖਰਬੂਜਾ ਲੱਗੂਗਾ ਜੀ।
ਕੱਲਾ ਖਰਬੂਜਾ ਨਹੀਂ, ਹੋਰ ਵੀ ਬਹੁਤ ਕੁਝ ਲੱਗ ਜੂਗਾ
ਹਾਂਜੀ, ਖਰਬੂਜਾ, ਦਵਾਣਾ, ਹੋਰ ਜਿੱਦਾਂ ਛੋਟੀਆਂ ਆਈਟਮਾਂ ਵਾ, ਉਹ ਖਟ ਦੂਜਾ ਕੋਈ ਘਾਹ ਘਾਹ ਘੂ ਨਹੀਂ ਉੱਗਦਾ ਨਾ ਉਹਦੇ ਵਿੱਚ।
ਜੀ।
ਹਾਂ ਵੀ ਮਤਲਬ ਯਾਰ ਤੁਸੀਂ ਕੋਈ ਵੀ ਚੀਜ਼ ਖਰਬੂਜੇ ਵਾਂਗੂ ਬੀਜਣੀ ਆ, ਆਹ ਮਸ਼ੀਨ ਨਾਲ ਬੀਜੀ ਜਾ ਸਕਦੀ ਆ। ਇਹ ਮਸ਼ੀਨ ਵੀ ਤੁਹਾਡੇ ਕੋਲੇ ਬਣਦੀ ਆ।
ਹਾਂਜੀ ਜੀ,
ਤੇ ਵੱਡੇ ਭਾਈ ਆਹ ਡਿੱਗਰ ਵੱਡੇ ਕਰਕੇ ਦਿੰਦੇ ਆ?
ਹਾਂਜੀ ਵੀਰ ਜੀ, ਇਹ ਵੱਡੇ ਕਰਦੇ ਆ ਜੀ।
ਹਾਂ
ਜਿੱਦਾਂ ਆਮ ਪਹਿਲੀਆਂ ਕੰਪਨੀਆਂ ਦੇ ਛੋਟੇ ਸੀ ਨਾ ਡਿੱਗਰ, ਉਹ ਅਸੀਂ ਅੱਜ ਜ਼ੋਰ ਲਾ ਕੇ ਪੂਰਾ ਇਹਨੂੰ ਜਿੱਦਾਂ ਜੈਨੂਅਨ ਤਰੀਕੇ ਨਾਲ ਲੰਬਾ ਕਰਦੇ ਆ ਇਹਨੂੰ ਜੀ।
ਹਾਂ, ਵੀ ਮਤਲਬ ਇਹ ਝਾੜੇ ਵਧੀਆ,
ਇਹ ਝਾੜੇ ਵਧੀਆ, ਇੱਕ ਝਾੜੇ ਵਧੀਆ, ਵਧੀਆ ਸਫਾਈ ਆਵੇ, ਛੇਤੀ ਕੰਮ ਨਿਬੜੇ।
ਵੀ ਮਤਲਬ ਜਿਹੜਾ ਕੰਮ ਅਗਲੇ ਨੇ ਲੱਖ ਡੂਢ ਲੱਖ ਰੁਪਈਆ ਲਾ ਕੇ ਕਰਨਾ ਉਹ ਥੋੜੇ ਪੈਸਿਆਂ ਨਾਲ,
ਉਹ ਆਪਾਂ ਅੱਧੇ ਪੈਸਿਆਂ 'ਚ ਕਰ, ਅੱਧੇ ਤੋਂ ਵੀ ਘੱਟ ਪੈਸਿਆਂ 'ਚ ਤਿਆਰ ਹੋ ਜਾਣਾ ਜੀ।
ਹਾਂ ਵੀ ਅਗਲੇ ਦਾ ਡਿੱਗਰ ਵੱਡਾ ਹੋ ਜਾਣਾ।
ਹਾਂਜੀ, ਆਹ ਇੱਕ ਪਟਾ ਹੀ ਸਪੈਸ਼ਲ ਲਵਾਉਂਦੇ ਆ ਜੀ ਜਾਲ ਨੂੰ।
ਜੀ ਜੀ,
ਆਹ ਦੇਖੋ, ਸਪੈਸ਼ਲ ਲਵਾਉਂਦੇ ਪਟਾ ਇਹ, ਨਹੀਂ ਟੁੱਟਦਾ ਹੀ ਨਹੀਂ ਜੀ।
ਮਤਲਬ ਜਲਦੀ ਖਰਾਬ ਨਹੀਂ ਹੋਊਗਾ ਪਟਾ। ਇਹ ਹੈ ਹੀ ਨਹੀਂ ਕਸਾਈ ਵਾਲੀ ਚੀਜ਼ ਹੀ ਹੈ ਨਹੀਂ ਇਹ, ਹਨਾ?
ਹਾਂਜੀ ਵੀਰ ਜੀ,
ਇਹ ਅਲੱਗ ਜਾਲੀ ਜੀ ਦਾ ਬਣਿਆ ਹੋਇਆ
ਹਾਂਜੀ ਹਾਂਜੀ, ਇਹਦੇ ਪਟੇ ਆਉਂਦੇ ਜੀ ਕਨਵੇਅਰ ਦੇ।
ਜੀ। ਇੱਕ ਨਾ ਬਾਈ ਜੀ ਤੁਸੀਂ ਨਾ ਇੱਧਰ ਮੈਂ ਨਾ ਦੇਖਿਆ ਤੁਹਾਡੇ ਉਹ ਬਣਿਆ ਪਿਆ ਖਾਲ ਪਾਉਣ ਵਾਲਾ।
ਹਾਂਜੀ ਵੀਰ ਜੀ, ਇਹ ਆਡਾਂ ਪਾਉਣ ਵਾਸਤੇ ਬਣਾਇਆ ਜੀ ਇਹ ਵੀਰ ਜੀ।
ਹਾਂ, ਸਾਡੇ ਉਹ ਖਾਲ ਕਹਿ ਦਿੰਦੇ ਆ ਆਲੂਆਂ 'ਚ ਖਾਲ ਪਾਉਣ ਵਾਲਾ, ਹਨਾ?
ਹਾਂਜੀ ਹਾਂਜੀ, ਖਾਲ ਪਾਉਣ ਵਾਸਤੇ
ਆਹ ਚੀਜ਼ ਨਾ ਜਿਹੜੀ ਤੁਸੀਂ ਇਹਦੇ ਨਾਲ ਬਾਹਲੀ ਕਮਾਲ ਕਰਤੀ ਜਿਹੜਾ ਤੁਸੀਂ ਆਹ ਲਾਤਾ।
ਵੀਰ ਜੀ ਪੂਰਾ। ਹਾਂਜੀ, ਤਵਾ ਜਿੱਦਾਂ ਅਸੀਂ ਲਾਤਾ ਪੂਰਾ ਜੀ, ਇਹ 'ਚੋਂ ਖਾਲ 'ਚੋਂ ਬਿਲਕੁਲ ਮਿੱਟੀ ਕੱਢਣ ਦੀ ਲੋੜ ਨਹੀਂ ਪਊਗੀ ਜੀ।
ਹੂੰ ਹਾਂ, ਜਿਹੜਾ ਨਾ ਆਮ ਤੌਰ ਤੇ ਆਪਾਂ ਖਾਲ ਪਾਉਂਦੇ ਆ ਉਹਦੇ 'ਚ ਜਾਂ ਤਾਂ ਟਰੈਕਟਰ ਨਹੀਂ ਤੁਰਦਾ ਜਾਂ ਉਹ ਵਧੀਆ ਖਾਲ ਨਹੀਂ ਪਾਉਂਦਾ, ਤੇ ਇਹਦੇ ਨਾਲ ਲੈਫਟ ਚੱਕਣ ਦੀ ਲੋੜ ਨਹੀਂ, ਐ ਨਜ਼ਾਰੇ ਲਿਆ ਦੂਗਾ ਵੱਟਾਂ ਪਾਉਣ ਵਾਲੇ।
ਹਾਂਜੀ ਵੀਰ ਜੀ, ਪੂਰਾ ਪੂਰੇ। ਹਾਂਜੀ ਵੀਰ ਜੀ,
ਹੂੰ, ਆਹ ਤਵਾ ਲੱਗਣ ਨਾਲ ਹੀ ਕਮਾਲ ਹੋ ਗਈ ਆ।
ਇਹਨੂੰ ਇਹਨੂੰ ਵੀ ਆਪਾਂ ਨਾ ਪਿੱਛੇ ਵੱਟਾਂ ਸਫਾਪ ਕਰ ਲਿਓ, ਸਪਰਿੰਗ ਲਾਇਆ ਵਾ ਬਹੁਤ ਵਧੀਆ ਤਰੀਕੇ ਨਾਲ ਜੀ।
ਅੱਛਾ, ਜਿਹੜਾ ਆਪਾਂ ਨੂੰ ਵੱਟਾਂ ਉਹ ਲਤੜਨ ਦੀ ਵੀ ਨਹੀਂ ਲੋੜ ਪੈਣੀ ਵੀ ਜਿਹੜਾ,
ਹਾਂ, ਲਤੜਨ ਦੀ ਲੋੜ ਨਹੀਂ। ਆ ਦੇਖੋ ਜੀ, ਇਹ ਕੰਮ ਪੂਰਾ ਮੂਵਮੈਂਟ ਕਰਕੇ ਜਿੱਦਾਂ ਵੀ
ਹਾਂ ਵੀ ਵੱਟਾਂ ਖਾਲ ਐ ਪੂਰੇ ਸੋਹਣੇ ਖਾਲ ਪਾਊਗਾ।
ਪੂਰੀ ਸਫਾਈ 'ਚ। ਹਾਂ ਹਾਂਜੀ ਵੀਰ ਜੀ,
ਹਾਂ, ਜੇ ਕੋਈ ਖਾਲ ਪਾਊਗਾ ਨਾ ਤਾਂ ਉਹ ਇੰਨੇ ਸੋਹਣੇ ਹੋਣਗੇ ਜਿਹੜਾ ਜ਼ਿਮੀਂਦਾਰ ਆ ਉਹਨੂੰ ਇਹ ਗੱਲ ਦਾ ਦੇਖ ਕੇ ਅੰਦਾਜ਼ਾ ਆ ਜਾਊਗਾ ਵੀ ਚੀਜ਼ ਬਣੀ ਆ, ਹਨਾ ਬਾਈ ਜੀ?
ਬਿਲਕੁਲ ਵੀਰ ਜੀ, ਬਿਲਕੁਲ।
ਇੱਕ ਮੈਂ ਹੋਰ ਦੇਖਿਆ ਜਿੰਦਾ ਜਿਹੜਾ ਤਵਿਆਂ ਵਾਲਾ ਜਿੰਦਾ ਬੰਦਾ ਆਪਣੇ ਕੋਲੇ, ਹਨਾ?
ਹਾਂਜੀ,
ਜਦੋਂ ਜੇ ਕਿਸੇ ਵੀ ਸੱਜਣ ਨੇ ਬਾਈ ਹੋਣਾ ਤੋਂ ਮਸ਼ੀਨ ਦੇ ਥੱਲੇ ਬੈੱਡ ਪਲਾਂਟਰ ਲਵਾਉਣਾ, ਚਾਹੇ ਤੁਸੀਂ ਇਹ ਜੇ ਸਿਸਟਮ ਵਾਲੀ ਕੋਈ ਮਸ਼ੀਨ ਜਗਾੜੂ ਬਣਾਉਣੀ ਆ, ਜਾਂ ਤੁਹਾਡੇ ਕੋਲੇ ਮਸ਼ੀਨ ਹੈਗੀ ਆ ਬਾਈ ਹੋਣਾ ਤੋਂ ਕੋਈ ਵੀ ਮੋਡੀਫਿਕੇਸ਼ਨ ਕਰਾਉਣੀ ਆ, ਡਿੱਗਰ ਵੱਡਾ ਕਰਾਉਣਾ, ਤੁਸੀਂ ਤੁਸੀਂ ਉਸ ਤਰ੍ਹਾਂ ਦਾ ਆਡਾਂ ਪਾਉਣ ਵਾਲਾ ਜਿੰਦਰਾ ਬਣਾਉਣਾ, ਤੁਸੀਂ ਹਲ ਬਣਾਉਣੇ ਆ, ਤੁਸੀਂ ਕੋਈ ਵੀ ਚੀਜ਼ ਬਣਾਉਣੀ ਆ ਨਾ, ਵੱਡੇ ਬਾਈ ਨੂੰ ਇੱਕ ਵਾਰ ਯਾਦ ਕਰ ਲਿਓ। ਇਹ ਬੰਦਾ ਨਾ ਪਹਿਲੀ ਤਾਂ ਗੱਲ ਤੁਹਾਡਾ ਕੰਮ ਵਧੀਆ ਘੱਟ ਖਰਚੇ 'ਚ ਕਰਕੇ ਦੇਊਗਾ। ਜੇ ਇਹ ਕੰਮ ਨਾ ਕਰਕੇ ਦੇ ਸਕਦਾ ਹੋਇਆ ਨਾ, ਤੁਹਾਨੂੰ ਸਲਾਹ ਇਹੋ ਜਿਹੀ ਦੇ ਦੂਗਾ ਜਿਹੜੇ ਤੁਸੀਂ ਯਾਦ ਰੱਖੋਗੇ ਵੀ ਹਾਂ ਕਿਸੇ ਬੰਦੇ ਤੋਂ, ਘੈਂਟ ਬੰਦੇ ਤੋਂ ਸਲਾਹ ਮੰਗੀ ਸੀ। ਫੋਨ ਨੰਬਰ ਯਾਦ ਕਰ ਲਓ, ਡਡਵਿੰਡੀ ਦੇ ਵਿੱਚ ਮੇਨ ਅੱਡੇ ਤੇ ਬਾਈ ਹੋਣਾ ਦੀ ਵਰਕਸ਼ਾਪ ਆ। ਕਿਹੜੀ ਵਰਕਸ਼ਾਪ ਬਾਈ ਜੀ, ਪੁੱਛ ਕੇ ਆਉਣ ਬੰਦੇ?
ਆਪਣੇ ਨਰਿੰਦਰਾਂ ਜੀ ਵਰਕਾ ਜੀ।
ਹਾਂਜੀ, ਨਰਿੰਦਰਾ ਐਂਡ ਵਰਕਸ।
ਮੈਂ ਹਾਂਜੀ, ਮੇਰੇ ਆਪਣੇ ਨਾਮ ਦੇ ਉੱਤੇ ਹੀ ਹੈਗੇ ਆ।
ਹਾਂਜੀ, ਬਾਈ ਨਰਿੰਦਰ ਦੇ, ਬਸ ਬਾਈ ਨਰਿੰਦਰ ਦਾ ਨਾਂ ਲੈ ਦਿਓ ਜੀ ਡਡਵਿੰਡੀ 'ਚ ਤੁਹਾਨੂੰ ਬੱਚਾ ਵੀ ਇੱਥੇ ਛੱਡ ਕੇ ਜਾਊਗਾ।